ਸਰਕਾਰ ਮੁਰਦਾਬਾਦ! ਆਮ ਪਾਰਟੀ ਮੁਰਦਾਬਾਦ! ਆਮ ਪਾਰਟੀ ਮੁਰਦਾਬਾਦ! ਆਮ ਪਾਰਟੀ ਮੁਰਦਾਬਾਦ!
ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਤਸਵੀਰਾਂ ਤੁਹਾਨੂੰ ਦਿਖਾਈਆਂ ਜਾ ਰਹੀਆਂ ਨੇ ਕਿ ਜਿੱਥੇ ਕਿ ਭਗਵੰਤ ਮਾਨ ਜੀ ਦਾ ਪੁਤਲਾ ਜੋ ਹੈ ਰੱਖਿਆ ਹੋਇਆ ਇਹਨਾਂ ਨੇ ਇੱਥੇ। ਆਕਲੀਆ ਜੀ, ਬਿੰਟਾ ਜੀ, ਸਾਡੇ ਗੋਇਲ ਸਾਹਿਬ, ਕੁੰਨੀ ਸਾਹਿਬ, ਹੋਰ ਬੀਜੇਪੀ ਦੇ ਮੈਂਬਰ ਸਾਹਿਬਾਨ, ਮੱਟੂ ਜੀ, ਸਾਰੇ ਇੱਥੇ ਪਹੁੰਚੇ। ਇਹਨਾਂ ਨਾਲ ਗੱਲਬਾਤ ਕਰਦੇ ਆ। ਸਾਰੇ, ਅੱਜ ਕੀ ਮਸਲਾ ਹੈ ਪੂਰਾ?
ਇਹ
ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ ਧੰਨਵਾਦ ਜੀ, ਸਾਰੀ ਪ੍ਰੈਸ ਦਾ। ਅੱਜ ਜਿਹੜਾ ਪੂਰੇ ਪੰਜਾਬ ਦੇ ਵਿੱਚ ਬੀਜੇਪੀ ਵੱਲੋਂ ਭਗਵੰਤ ਮਾਨ ਸਰਕਾਰ ਦੇ 3 ਸਾਲ ਪੂਰੇ ਹੋ ਗਏ ਆ, ਉਹਦੇ ਸਬੰਧ ਦੇ ਵਿੱਚ ਇਹ ਸਰਕਾਰ ਹਰੇਕ ਪਲੇਟਫਾਰਮ ਤੇ ਫੇਲ ਰਹੀ ਹੈ। ਇੱਥੋਂ ਤੱਕ ਕਿ ਜਿਹੜਾ ਨਸ਼ੇ ਦਾ ਇਹਨਾਂ ਨੇ ਵਾਅਦਾ ਕੀਤਾ ਸੀਗਾ ਵੀ ਅਸੀਂ ਨਸ਼ਾ ਦੂਰ ਕਰਾਂਗੇ, ਉਹ ਨਸ਼ਾ ਦੂਰ ਕਰਨ ਦੀ ਬਜਾਏ ਵਾਧਾ ਤੁਰਿਆ ਜਾ ਰਿਹਾ ਹੈ। ਲੁੱਟ ਖੋਹ ਦੀਆਂ ਵਾਰਦਾਤਾਂ।
ਪਰ ਜੇ ਗੱਲ ਕਰੀਏ ਤਾਂ ਉਹ ਤਾਂ ਕਹਿ ਰਿਹਾ ਕਿ ਅਸੀਂ ਨਸ਼ੇ ਤਸਕਰਾਂ ਦੇ ਮਕਾਨ ਢਾਹ ਰਹੇ ਹਾਂ ਜੀ, ਉਹਦੇ ਨਾਲ ਨਸ਼ਾ ਬਹੁਤ ਜ਼ਿਆਦਾ ਘਟ ਚੁੱਕਿਆ ਹੈ।
ਉਹ ਜੀ ਛੋਟੀਆਂ ਮੱਛੀਆਂ ਨੂੰ ਫੜ ਰਹੇ ਆ, ਵੱਡੀਆਂ ਮੱਛੀਆਂ ਜਿਹੜੀਆਂ ਉਹ ਇਹਨਾਂ ਦੀ ਬੁੱਕਲ 'ਚ ਬੈਠੀਆਂ।
ਓਕੇ।
ਹਾਂ।
ਤਾਂ ਇੱਕ ਮੈਂ ਗੱਲ ਕਰਾਂ ਤਾਂ ਬਿੰਟਾ ਜੀ, ਆ ਕਾਲੀਆਂ ਐਨਕਾਂ ਲਾ ਕੇ ਇਹਦਾ ਕੀ ਮਤਲਬ ਹੈ ਪੂਰਾ?
ਕਾਲੀਆਂ ਐਨਕਾਂ ਦਾ ਮਤਲਬ ਹੈ ਜੀ, ਇਹਨੂੰ ਕੁਛ ਨਹੀਂ ਦੀਂਹਦਾ ਹੁਣ ਪੰਜਾਬ 'ਚ ਕੀ ਹੋ ਰਿਹਾ, ਗੁੰਡਾਗਰਦੀ ਚੱਲ ਰਹੀ ਹੈ, ਨਸ਼ੇ ਚੱਲ ਰਹੇ ਆ। ਇਹ ਕਾਲੀਆਂ ਐਨਕਾਂ ਲਾ ਲਈਆਂ, ਇਹਨੂੰ ਕੁਛ ਨਹੀਂ ਦਿਖ ਰਿਹਾ ਇਸ ਟਾਈਮ।
ਓਕੇ।
ਵੀ ਇਹਨੇ ਕਾਲੀਆਂ ਐਨਕਾਂ ਲਾ ਲਈ, ਮੈਂ ਕੁਛ ਨਹੀਂ ਦੇਖਣਾ ਬਸ।
ਤੇ ਸਰ, ਜੇ ਮੈਂ ਹੁਣ ਗੱਲ ਕਰਾਂ ਤਾਂ ਹੁਣ ਅੱਜ ਪੂਰਾ ਇੱਧਰ ਆਪਣੇ ਗੋਇਲ ਸਾਹਿਬ ਖੜੇ ਆ। ਗੋਇਲ ਸਾਹਿਬ, ਕੀ ਕਹੋਗੇ ਆਮ ਆਦਮੀ ਪਾਰਟੀ ਦੀ ਇਸ ਤਰ੍ਹਾਂ ਦੀਆਂ ਜਿਹੜੀਆਂ 3 ਸਾਲ ਦੀਆਂ ਨੀਤੀਆਂ ਰਹੀਆਂ?
ਅੱਜ ਦਾ ਇਹ ਮੁਜ਼ਾਹਰਾ ਆਪ ਸਰਕਾਰ ਵੱਲੋਂ
ਭ੍ਰਿਸ਼ਟਾਚਾਰ ਖਤਮ ਕਰਨ ਦੀ ਬਜਾਏ ਜੀ ਭ੍ਰਿਸ਼ਟਾਚਾਰ ਤਾਂ ਉਦੋਂ ਵੱਧ ਗਿਆ। ਅੱਗੇ 5000 ਰੁਪਏ ਚ ਰਜਿਸਟਰੀ ਹੁੰਦੀ ਸੀ ਤਹਿਸੀਲਾਂ 'ਚ, ਹੁਣ 25,000 ਚ ਹੁੰਦੀ ਹੈ। ਜਿਹੜੀ ਬਦਲੀ 50,000 ਚ ਹੁੰਦੀ ਸੀ, ਹੁਣ 2.5 ਲੱਖ ਚ ਹੁੰਦੀ ਹੈ। ਹਰੇਕ ਥਾਂ ਤੇ ਭ੍ਰਿਸ਼ਟਾਚਾਰ ਵੱਧ ਗਿਆ ਤੇ ਸਿਰਫ ਕਾਗਜ਼ਾਂ 'ਚ ਖਤਮ ਕੀਤਾ। ਇਹਨਾਂ ਦੇ ਆਪ ਦੇ ਮੰਤਰੀ, ਸੰਤਰੀ, ਐਮਐਲਏ ਸਾਰੇ ਪੈਸੇ ਇਕੱਠੇ ਕਰਨ ਤੇ ਲੱਗੇ ਹੋਏ ਆ।
ਦੇਖੋ,
ਤੁਹਾਨੂੰ ਨਹੀਂ ਲੱਗਦਾ ਮਤਲਬ ਕਿ ਆਉਣ ਵਾਲੇ ਟਾਈਮ 'ਚ ਮਤਲਬ ਕਿ ਹੋਰ ਵੀ ਭ੍ਰਿਸ਼ਟਾਚਾਰ ਤੇ ਮਤਲਬ ਕਿ ਵਧੂਗਾ ਇਹ?
ਭ੍ਰਿਸ਼ਟਾਚਾਰ ਤਾਂ ਜੀ ਜਦੋਂ ਇਹਨਾਂ ਨੂੰ ਪਤਾ ਹੀ ਲੱਗ ਗਿਆ ਵੀ ਸਾਡੇ ਸਿਰਫ 2 ਸਾਲ ਰਹਿ ਗਏ, ਤੇ ਇਹ ਆਪ ਦੀ ਆਪ ਹੀ ਕਹਿਣ ਲੱਗ ਗਏ ਵੀ ਸਾਡੇ ਤਾਂ ਸਿਰਫ 2 ਸਾਲ ਹੀ ਰਹਿ ਗਏ। ਤੇ ਫਿਰ ਹੁਣ 2 ਸਾਲਾਂ ਇਹਨਾਂ ਨੇ ਝੂਠ ਬੋਲ ਕੇ ਲੋਕਾਂ ਨੂੰ ਆਰਾ, ਉਹ ਵੱਧ ਤੋਂ ਵੱਧ ਬੀਜੇਪੀ ਨਾਲ ਸ਼ਾਮਲ ਹੋ ਰਹੇ ਆ।
ਅੱਜ ਤੁਸੀਂ ਹੁਣ ਕੀ ਮਤਲਬ ਕਿ ਕਰ ਰਹੇ ਹੋ ਇਸ ਟਾਈਮ?
ਅੱਜ ਸਭ ਪੂਰੇ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਵੱਲੋਂ ਇੱਕ ਸੁਨੇਹਾ ਦਿੱਤਾ ਹੈ ਵੀ ਜਿਹੜੇ 3 ਸਾਲ ਇਸ ਸਰਕਾਰ ਦੇ ਪੂਰੇ ਹੋ ਗਏ, ਇਸ 3 ਸਾਲ ਦੇ ਦੌਰਾਨ ਇਸ ਸਰਕਾਰ ਨੇ ਪੂਰੀਆਂ ਨਾਕਾਮੀਆਂ ਰਹੀਆਂ, ਹਰੇਕ ਪਲੇਟਫਾਰਮ ਤੇ ਫੇਲ ਰਹੀ ਹੈ ਸਰਕਾਰ ਇਹ, ਤੇ ਸਰਕਾਰ ਨੇ ਕੁਝ ਨਹੀਂ ਕੀਤਾਗਾ। ਇਹ ਲੋਕਾਂ ਨੂੰ ਦੱਸਣ ਵਾਸਤੇ, ਲੋਕਾਂ ਨੂੰ ਜਾਗਰਤ ਕਰਨ ਵਾਸਤੇ ਅੱਜ ਜਿਹੜੇ ਸਰਕਾਰ ਦੇ ਪੁਤਲੇ ਫੂਕੇ ਜਾ ਰਹੇ ਆ।
ਹਰ ਮੰਡਲ 'ਚ ਪ੍ਰੋਗਰਾਮ ਕੀਤਾ ਜਾ ਰਿਹਾ।
ਠੀਕ ਹੈ।
ਹਾਂਜੀ।
ਚਲੋ ਜੀ, ਚੱਕੋ ਜੀ, ਬੋਲੋ ਯਾਰ। ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ!
ਤਾਂ ਤੁਸੀਂ ਇੱਥੇ ਦੇਖ ਸਕਦੇ ਹੋ।
ਮਹਿਲਾਵਾਂ ਕਰਨ ਪੁਕਾਰ, ਸਾਨੂੰ ਦਿਓ 1000। ਮਹਿਲਾਵਾਂ ਕਰਨ ਪੁਕਾਰ, ਸਾਨੂੰ ਦਿਓ 1000। ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਦੇਖ ਸਕਦੇ ਹੋ ਕਿ
ਅਗਰ ਸਾਈਡ ਤੇ ਕਰ ਲਓ।
ਮੁਜ਼ਾਹਰਾ ਕੀਤਾ ਜਾ ਰਿਹਾ ਹੈ। ਉਸ ਮੈਂ ਗੱਲ
ਅੱਜ ਅਸੀਂ ਖੜੇ ਆ ਜੀ
ਇੱਥੇ ਰੱਖ ਲਓ ਬਸ।
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਆਮ ਪਾਰਟੀ ਮੁਰਦਾਬਾਦ! ਆਮ ਪਾਰਟੀ ਮੁਰਦਾਬਾਦ! ਆਮ ਪਾਰਟੀ ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ! ਆਮ ਪਾਰਟੀ ਮੁਰਦਾਬਾਦ!
ਮੱਟੂ ਜੀ, ਜਿਹੜਾ ਨਾ ਸੈਂਟਰ ਦਾ ਇੱਕ ਪੈਸਾ ਆਇਆ ਹੋਇਆ ਇੱਥੇ, ਤਾਂ ਉਹਦੀ ਯੂਟਿਲਾਈਜੇਸ਼ਨ ਦੇ ਬਾਰੇ ਕੁਝ ਪੁੱਛਣਾ ਚਾਹੂੰਗਾ ਤੁਹਾਡੇ ਨਾਲ ਕਿ ਉਹ ਜਿਹੜੇ ਯੂਟਿਲਾਈਜੇਸ਼ਨ ਹੈ ਸਹੀ ਹੋ ਰਹੀ ਹੈ ਨਗਰ ਕੌਂਸਲ ਵੱਲੋਂ?
ਦੇਖੋ ਜੀ, ਜੋ ਸੈਂਟਰ ਦਾ ਪੈਸਾ ਆ ਰਿਹਾ ਹੈ, ਉਹ ਸਵੱਛ ਭਾਰਤ ਵਿੱਚ ਆ ਰਿਹਾ ਹੈ। ਉਹ ਸਵੱਛ ਭਾਰਤ ਵਿੱਚ ਜਿੰਨਾ ਲੋਕਾਂ ਨੇ ਕੋਈ ਮਕਾਨਾਂ ਦੇ ਫਾਈਲਾਂ ਭਰੀਆਂ ਹੈ, ਜਾਂ ਕੋਈ ਟਾਇਲਟਾਂ ਦੀਆਂ ਫਾਈਲਾਂ ਭਰੀਆਂ ਹੈ, ਜਾਂ ਕੋਈ ਮਕਾਨਾਂ ਦੀ ਮੁਰੰਮਤ ਬਾਰੇ ਪੈਸੇ ਭਰੇ ਹੈ, ਫਾਈਲਾਂ ਭਰੀਆਂ ਹੈ, ਉਹਨਾਂ ਨੂੰ ਤਕਰੀਬਨ ਵੰਡ ਸਿਰ ਉਹਨਾਂ ਨੂੰ ਰੁਪਏ ਮਿਲ ਰਹੇ ਹੈ।
ਨਹੀਂ, ਇਹ ਪੂਰਾ ਗਰਾਊਂਡ ਰਿਪੋਰਟ ਦੇ ਆਧਾਰ ਤੇ ਹੋ ਰਿਹਾ ਜਾਂ ਕਿਤੇ ਐ ਤਾਂ ਨਹੀਂ ਆਪ ਦਾ ਕਿਸੇ ਦਾ ਮੂੰਹ ਵੇਖ ਕੇ ਪੈਸੇ ਵੰਡੇ ਜਾ ਰਹੇ ਜਾਂ ਫਾਰਮ ਵੰਡੇ ਜਾ ਰਹੇ?
ਨਹੀਂ ਜੀ, ਦੇਖੋ ਜੀ, ਜਿਹਦਾ ਪਹਿਲਾ ਨੰਬਰ ਹੈ ਉਹਨੂੰ ਪਹਿਲ ਦੇ ਆਧਾਰ ਤੇ ਮਿਲ ਰਿਹਾ, ਜਿਹਦਾ ਦੂਜਾ ਨੰਬਰ ਹੈ ਦੂਜੇ ਨੰਬਰ ਤੇ ਮਿਲ ਰਿਹਾ।
Okay sir, okay.
ਕਿਹੜਾ ਬੰਦਾ?
ਖੁੱਲੇ ਖੁੱਲੇ ਆਪ, ਖੁੱਲੇ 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 ਹੋ ਜਾਓ ਜਾਂ ਖੁੱਲੇ ਹੋ ਜਾਓ। ਆਵੇ ਨਾ ਆਵੇ। ਖੁੱਲੇ ਹੋ ਜਾਓ ਮਾੜੇ, ਖੁੱਲੇ ਖੁੱਲੇ ਪੂਰੇ।
ਔਰ ਰਾਜਨ ਪਿੱਛੇ ਆਇਆ ਮੈਂ।
ਹਾਂਜੀ।
ਉਹੀ ਕਹਿ ਰਿਹਾ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਪੰਜਾਬ ਸਰਕਾਰ, ਮੈਂ ਲਿਆਉਣਾ। ਪੰਜਾਬ ਸਰਕਾਰ, ਪੰਜਾਬ ਸਰਕਾਰ।
ਉਹ ਮੱਤ ਮੰਨ ਲਓ ਯਾਰ।
ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।
ਪਾਸੇ ਹੋ ਬੜੇ ਭਈਆ, ਲੱਗੀ ਅੱਗ।
ਮਹਾਰਾਜਾ ਅਗਰਸੈਨ ਚੌਕ ਇਹ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਇੱਥੇ ਬੀਜੇਪੀ ਮੰਡਲ ਪ੍ਰਧਾਨ ਬਿੰਟਾ ਜੀ, ਆਰਟੀਆਰ ਜੀ, ਐਸਸੀ ਮੋਰਚਾ ਦੇ ਪ੍ਰਧਾਨ, ਸਾਡੇ ਬਹੁਤ ਹੀ ਸੀਨੀਅਰ ਪੱਤਰਕਾਰ ਵੀ ਨੇ ਔਰ ਬੀਜੇਪੀ ਦੇ ਜਿਹੜੇ ਫਾਊਂਡਰ ਨੇ ਕਹਿ ਸਕਦਾ ਗੋਨਿਆਣਾ ਦੇ ਲਾਲਪ੍ਰੀਤ ਗੋਇਲ ਜੀ, ਉਹਨਾਂ ਵੱਲੋਂ
ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਭਗਵੰਤ ਮਾਮਾ ਮੁਰਦਾਬਾਦ। ਭਗਵੰਤ ਮਾਮਾ ਮਰ ਗਿਆ। ਮਾਮੀ ਰੰਡੀ ਮਰ ਗਿਆ। ਭਗਵੰਤ ਮਾਮਾ ਮਰ ਗਿਆ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਭਗਵੰਤ ਮਾਮਾ ਹਾਏ ਹਾਏ। ਭਗਵੰਤ ਮਾਮਾ ਹਾਏ ਹਾਏ। ਭਗਵੰਤ ਮਾਮਾ ਹਾਏ ਹਾਏ।
ਬਸ ਹੁਣ ਕਿਉਂ ਨੀਕਰ ਲਾਈ ਜਾਂਦੇ ਸੀ? ਆ ਜਾਓ, ਆ ਜਾਓ।
ਜਾ ਕੇ ਮੜੇ ਓਏ ਇੱਧਰ ਹੋ ਜਾਓ।
ਇਹ ਸਰਕਾਰ ਦੀ ਫੁੱਲਾਂ ਦੀ ਰਸਮ।
ਚਲੋ ਚਲੋ ਚਲੋ।
ਫੋਟੋ ਕਰ ਲੈ। ਥੱਲੇ ਪਾ ਦੋ। ਇੱਕ ਮਿੰਟ ਬਾਈ ਜੀ, ਇੱਕ ਮਿੰਟ।
ਇਹ ਸਰਕਾਰ ਦੀ
ਇੱਕ ਮਿੰਟ ਬਾਈ ਜੀ, ਇੱਕ ਮਿੰਟ ਪਹਿਲਾਂ ਫੋਟੋ ਕਰ ਲੈਣ ਦਿਓ ਇੱਕ ਵਾਰ। ਮਾੜਾ ਖੜੋ ਜੀ, ਆ ਇੱਧਰ ਸੈੱਟ ਹੋ ਜਾਓ, ਫਿਰ ਤੁਸੀਂ ਕਰ ਲਓ।
ਚਲੋ।